ਹੁਣ ਇਹ ਫਲੈਕਸ ਤੁਹਾਡੇ ਲਾਏ ਹੋਏ ਫਟ ਰਹੇ ਨੇ।
ਉਹ ਜੀ ਹੁਣ ਸਰਕਾਰ ਦੀ ਇਹ ਤਾਂ
ਹੂੰ
ਸਰਕਾਰ ਦੀ ਧੱਕੇਸ਼ਾਹੀ ਹੈ ਜੀ ਇਹ ਤਾਂ।
ਐਕਟ ਲੋਕਾਂ ਦੇ ਹੱਕ ਦੀ ਗੱਲ ਕਰ ਰਿਹਾ ਸੀ ਉਹ, ਉਸ ਹੱਕ ਨੂੰ ਉਲਟ ਲਿਆ ਗਿਆ ਸਰਕਾਰ ਵੱਲੋਂ।
ਹਾਂ,
ਅੰਦਰ ਜਾਣ ਨਹੀਂ ਦੇ ਰਹੇ ਜੀ, ਪੁਲਿਸ ਵਾਲੇ ਖੜੇ ਨੇ, ਪ੍ਰਸ਼ਾਸਨ ਖੜੇ ਨੇ ਸਾਰੇ,
ਪ੍ਰਸ਼ਾਸਨ ਖੜੇ
ਕੀ ਕਹਿੰਦੇ ਨੇ ਅੰਦਰ ਕਿਉਂ ਨਹੀਂ ਜਾਣਦੇ?
ਅੰਦਰ ਜਾਣ ਨਹੀਂ ਦੇ ਰਹੇ ਜੀ। ਦੇਖੋ
ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਲਗਾਤਾਰ ਵਿਵਾਦਾਂ ਦੇ ਘੇਰੇ ਦੇ ਵਿੱਚ ਸੀਗੇ ਤੇ ਅੱਜ ਸਵੇਰੇ ਸਵੇਰੇ ਪੰਜਾਬ ਪੁਲਿਸ ਉਹਨਾਂ ਦੇ ਕੋਲ ਪਹੁੰਚ ਜਾਂਦੀ ਹੈਗੀ। ਹਰਿਆਣਾ ਦੇ ਵਿੱਚ ਗ੍ਰਿਫਤਾਰੀ ਦੀ ਖਬਰ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਪੁਲਿਸ ਦਾ ਇੱਕ ਵੱਡਾ ਪਹਿਰਾ ਵੇਖਣ ਨੂੰ ਮਿਲ ਰਿਹਾ, ਕਿਉਂਕਿ ਲਾਈਵ ਹੋ ਕੇ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਆਪਣੇ ਵਰਕਰਾਂ ਨੂੰ ਆਖਿਆ ਗਿਆ ਸੀਗਾ ਕਿ ਜਲਦ ਤੋਂ ਜਲਦ ਐਸਐਸਪੀ ਤੇ ਡੀਸੀ ਦੇ ਘਰਾਂ ਦਾ ਘਿਰਾਵ ਕੀਤਾ ਜਾਵੇ। ਤੇ ਇਸ ਵਕਤ ਤੁਸੀਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਹ ਪਟਿਆਲਾ ਦੇ ਸਿਵਲ ਲਾਈਨ ਦੇ ਪਾਸੀ ਰੋਡ ਦੇ ਵਿੱਚ ਪੈਂਦੀ ਸਰਕਾਰੀ ਕੋਠੀ ਹੈ ਔਰ ਹਰਮੀਤ ਪਠਾਨਮਾਜਰਾ ਦੀ ਸਰਕਾਰੀ ਕੋਠੀ ਹੈ ਜੋ ਕਿ ਸਰਕਾਰ ਵੱਲੋਂ ਉਹਨਾਂ ਨੂੰ ਮਿਲੀ ਸੀਗੀ। ਤਾਂ ਇਸ ਵਕਤ ਉਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਪਾ ਰਹੇ ਹੋ ਕਿ ਉਸ ਦੇ ਵਿੱਚ ਇੱਕ ਵੱਡਾ ਪਹਿਰਾ ਪੁਲਿਸ ਦਾ ਜਿਹੜਾ ਉਹ ਲੱਗਿਆ ਹੋਇਆ ਔਰ ਹਾਊਸ arrest ਕਰ ਦਿੱਤਾ ਗਿਆ ਹੈ ਜੋ ਘਰ ਦੇ ਵਿੱਚ ਨੇ, ਔਰ ਦੋਨੋਂ ਪਾਸੇ ਜਿਹੜੀ ਹੈ ਪੁਲਿਸ ਲੱਗੀ ਹੋਈ ਹੈ। ਇਸ ਵਕਤ ਇਹ ਤਸਵੀਰਾਂ ਨੇ। ਔਰ ਤੀਸਰੇ ਪਾਸੇ ਸਭ ਤੋਂ ਵੱਡੀ ਤਸਵੀਰ ਹੈ ਜੋ ਫਲੈਕਸ ਕੱਲ੍ਹ ਤੱਕ ਲੱਗੇ ਹੋਏ ਸੀ, ਯਾਨੀ ਕਿ aam aadmi party ਦੇ ਵਿਧਾਇਕ ਨੇ, ਮੌਜੂਦਾ ਵਿਧਾਇਕ ਨੇ, ਲੇਕਿਨ ਇਸ ਇੱਕਦਮ ਤੋਂ ਇਹ ਫਲੈਕਸ ਜਿਹੜੇ ਨੇ ਉਹ ਫਟਣਾ ਸ਼ੁਰੂ ਹੋ ਚੁੱਕੇ ਨੇ ਜੋ ਘਰ ਦੇ ਬਾਹਰ ਫਲੈਕਸ ਲੱਗੇ ਹੋਏ ਸੀ। ਇਸ ਵਕਤ ਇਹ ਤਸਵੀਰਾਂ ਨੇ ਜੋ ਇਸ ਫਲੈਕਸ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਪਠਾਨਮਾਜਰਾ ਦੇ ਸਮਰਥਕਾਂ ਦੇ ਵੱਲੋਂ ਇਹ ਫਲੈਕਸ ਲਵਾਏ ਗਏ ਸੀਗੇ ਔਰ ਸਰਕਾਰੀ ਕੋਠੀ ਦੇ ਬਾਹਰ ਇਹ ਫਲੈਕਸ ਲੱਗੇ ਹੋਏ ਸੀ, ਲੇਕਿਨ ਇਹ ਫਲੈਕਸ ਜਿਹੜੇ ਨੇ ਹੁਣ ਫਟਣਾ ਸ਼ੁਰੂ ਹੋ ਚੁੱਕੇ ਨੇਗੇ। ਤਾਂ ਇੱਕ ਵੱਡੀ ਗੱਲ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ ਸਾਹਮਣੇ ਆ ਰਹੀ ਹੈਗੀ ਹੈ ਜੀ। ਤੁਸੀਂ ਜੀ ਪਠਾਨਮਾਜਰਾ ਸਾਹਿਬ ਦੇ ਕੋਈ ਸਮਰਥਕ ਹੋ ਜਾਂ ਕਿਵੇਂ ਹੋ, ਕਿਵੇਂ ਵੇਖ ਰਹੇ ਹੋ ਜੀ ਪੂਰੀ ਘਟਨਾ ਜਿਸ ਤਰੀਕੇ ਨਾਲ ਹੋ ਰਹੀ ਹੈ?
ਬਿਲਕੁਲ ਜੀ।
ਹੁਣ ਇਹ ਫਲੈਕਸ ਤੁਹਾਡੇ ਲਾਏ ਹੋਏ ਫਟ ਰਹੇ ਨੇ।
ਉਹ ਜੀ ਹੁਣ ਸਰਕਾਰ ਦੀ ਇਹ ਤਾਂ
ਹੂੰ
ਸਰਕਾਰ ਦੀ ਧੱਕੇਸ਼ਾਹੀ ਹੈ ਜੀ ਇਹ ਤਾਂ, ਜੋ ਵੀ ਸਰਕਾਰ ਹੈ, ਬਾਕੀ ਜੋ ਵੀ ਹੋਇਆ, ਜੋ ਵੀ ਜਿਸ ਤਰ੍ਹਾਂ ਹੋਇਆ ਸਿਸਟਮ ਨਾਲ ਹੋਵੇ ਤਾਂ ਵਧੀਆ ਗੱਲ ਹੈ।
ਐਕਟ ਪਠਾਨ ਮਾਜਰਾ ਲੋਕਾਂ ਦੇ ਪਬਲਿਕ ਦੇ ਲਈ ਜੋ ਗੱਲਬਾਤ ਕਰ ਰਿਹਾ ਪਬਲਿਕ 'ਚ, ਲੋਕਾਂ ਦੇ ਹੱਕ ਦੀ ਗੱਲ ਕਰ ਰਿਹਾ ਸੀ ਉਹ, ਉਸ ਹੱਕ ਨੂੰ ਉਲਟ ਲਿਆ ਗਿਆ ਸਰਕਾਰ ਵੱਲੋਂ।
ਹੂੰ ਹਾਂ, ਕਿਉਂ ਲੋਕਾਂ ਦੇ ਹੱਕ ਲੱਗਦਾ ਨਹੀਂ ਕਿ ਦਿੱਲੀ ਵਾਲਿਆਂ ਨੂੰ ਪਸੰਦ ਹੈ, ਕਿਉਂਕਿ ਦਿੱਲੀ ਵਾਲਿਆਂ ਦਾ ਜ਼ਿਕਰ ਬਾਰ-ਬਾਰ ਹੋ ਰਿਹਾ।
ਬਿਲਕੁਲ ਦਿੱਲੀ ਵਾਲੇ ਤਾਂ ਬਿਲਕੁਲ ਜਾਇਜ਼ ਗੱਲ ਹੈ, ਪਠਾਨ ਮਾਜਰਾ ਸਾਹਿਬ ਦੀ ਬਿਲਕੁਲ ਜਾਇਜ਼ ਗੱਲ ਹੈ ਉਹ ਵੀ ਪਠਾਨ ਮਾਜਰਾ ਦਿੱਲੀ ਵਾਲੇ ਬਿਲਕੁਲ ਦਬਾਅ ਬਣਾ ਰਹੇ ਇੱਥੇ ਦਿੱਲੀ ਦੇ ਵਿੱਚ।
ਪੰਜਾਬ ਦੇ ਵਿੱਚ।
ਹਾਂ ਬਿਲਕੁਲ ਦਬਾਅ ਬਣਾ ਰਹੇ ਹੈ, ਹਰ ਮੰਤਰੀ ਦੇ ਨਾਲ ਪੀਏ ਹਰ ਇੱਕ ਮੰਤਰੀ ਨਾਲ ਲੈ ਜਾ ਰਿਹਾ।
ਹੂੰ ਹੂੰ
ਜੇ ਐਮਐਲਏ ਸਾਹਿਬ ਦੀ ਗੱਲ ਹੀ ਨਹੀਂ ਸੁਣੀ ਜਾਊਗੀ, ਫਿਰ ਐਮਐਲਏ ਸਾਹਿਬ ਦਾ ਲੋਕਾਂ ਪ੍ਰਤੀ ਕੀ ਵਿਚਰਨਾ ਹੋਊਗਾ?
ਹਾਂ ਹਾਂ ਲੋਕਾਂ ਤੇ ਪਬਲਿਕ ਦਾ
ਲੋਕਾਂ ਨੂੰ ਤਾਂ ਲੋਕਾਂ ਨੇ ਚੁਣਿਆ ਐਮਐਲਏ ਸਾਹਿਬ ਨੂੰ, ਫਿਰ ਲੋਕ ਹੀ ਕੀ ਕਹਿਣਗੇ?
ਹੂੰ ਹੁਣ ਘਰ ਦੇ ਵਿੱਚ ਕੌਣ ਕੌਣ ਨੇ ਜੀ?
ਲੋਕਾਂ ਨੇ ਤਾਂ ਪੁੱਛਣਾ, ਜਵਾਬ ਦੇਣਾ।
ਕੋਈ ਗੱਲਬਾਤ ਹੋਈ ਹੈ ਘਰ ਦੇ ਵਿੱਚ ਕੌਣ
ਅੰਦਰ ਗਏ ਨਹੀਂ, ਅੰਦਰ ਜਾਣ ਨਹੀਂ ਦਿੰਦੇ ਜੀ, ਅੰਦਰ ਜਾਣ ਨਹੀਂ ਦੇ ਰਹੇ ਜੀ, ਪੁਲਿਸ ਵਾਲੇ ਖੜੇ ਨੇ, ਪ੍ਰਸ਼ਾਸਨ ਖੜੇ ਨੇ ਸਾਰੇ ਜੀ,
ਅੰਦਰ ਜਾਣ ਨਹੀਂ ਪੁਲਿਸ ਪ੍ਰਸ਼ਾਸਨ ਖੜਾ
ਕੀ ਕਹਿੰਦੇ ਨੇ ਅੰਦਰ ਕਿਉਂ ਨਹੀਂ ਜਾਣਦੇ?
ਅੰਦਰ ਜਾਣ ਨਹੀਂ ਦੇ ਰਹੇ ਜੀ। ਦੇਖੋ ਅੰਦਰੋਂ ਗਏ ਸੀ, ਪਤਾ ਨਹੀਂ ਅੰਦਰ ਅਸੀਂ ਤਾਂ ਗਏ ਨਹੀਂ, ਅਸੀਂ ਤਾਂ ਉਰੀ ਹੀ ਖੜੇ ਸੀ ਬਾਹਰ, ਕੁਛ ਨਹੀਂ ਕਹਿ ਸਕਦੇ, ਅਸੀਂ ਅੰਦਰ ਗਏ ਨਹੀਂ ਜੀ, ਪੁਲਿਸ ਖੜੀ ਆ ਜੀ ਅੱਗੇ, ਕੁਛ ਨਹੀਂ ਪਤਾ ਲੱਗਾ ਵੀ ਕੀ ਕੌਣ ਕੌਣ ਹੈਗਾ ਜਾਂ ਕੌਣ ਕੌਣ ਨਹੀਂ ਹੈਗਾ ਜੀ।
ਕੀ ਅੰਦਰ ਕੀ ਚੱਲ ਰਿਹਾ ਕੁਝ ਪਤਾ ਤੁਹਾਨੂੰ? ਕੌਣ ਹੈ ਵੈਸੇ ਤੁਹਾਨੂੰ ਅੰਦਰ? ਹਾਲੇ ਕੋਈ ਪਤਾ ਲੱਗਿਆ ਅੰਦਰ ਘਰ ਕੌਣ ਹੈ? ਤਾਂ ਬਿਲਕੁਲ ਦੇਖੋ ਇਸ ਵਕਤ
ਧੱਕੇਸ਼ਾਹੀ ਦਾ ਬਿਲਕੁਲ ਹੋ ਰਿਹਾ ਜੀ, ਘਾਣ ਹੋ ਰਿਹਾ ਧੱਕੇਸ਼ਾਹੀ ਦਾ ਬਿਲਕੁਲ ਘਾਣ,
ਪੰਜਾਬ ਦੇ ਨਾਲ ਹੋ ਰਿਹਾ ਜੀ ਇਹ ਸਭ ਤੋਂ ਜ਼ਿਆਦਾ ਕਾਰਨ ਲੱਗ ਰਿਹਾ ਤੁਹਾਨੂੰ?
ਬਿਲਕੁਲ ਕਲੀਅਰ ਕਲੀਅਰ।
ਇਹ ਲੋਕਤੰਤਰ ਹੈ ਜੀ, ਲੋਕਤੰਤਰ ਦੇ ਵਿੱਚ ਲੋਕਾਂ ਦੀ ਆਵਾਜ਼ ਉਠਾਉਣਾ ਗਲਤ ਹੈ ਕਿ ਸਹੀ ਹੈ, ਇਹ ਤਾਂ ਲੋਕ ਆਪ ਸਮਝਦਾਰ ਸਿਆਣੇ ਨੇ ਕਿੰਨੇ ਨੇ।
ਤਾਂ ਕਿਸੇ ਦਾ ਕੰਮ।
ਦੇਖੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤਾਂ ਬਿਲਕੁਲ ਦੇਖੋ ਇਹ ਤਸਵੀਰਾਂ, ਇੱਕ ਤਰਫ ਫਲੈਕਸ ਜਿਹੜੇ ਨੇ ਉਹ ਪਾੜ ਦਿੱਤੇ ਗਏ ਨੇ, ਤਾਂ ਦੂਸਰੇ ਪਾਸੇ ਕੋਠੀ ਦੇ ਵਿੱਚ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਕਿਸੇ ਨੂੰ ਵੀ ਦਿੱਤੀ ਨਹੀਂ ਜਾ ਰਹੀ। ਇੱਕ ਗੱਡੀ ਸਰਕਾਰੀ ਜ਼ਰੂਰ, ਜੋ ਵਿਧਾਇਕ ਸਾਹਿਬ ਦੀ ਸਰਕਾਰੀ ਗੱਡੀ ਹੈ, ਉਹ ਜ਼ਰੂਰ ਘਰ ਦੇ ਵਿੱਚ ਖੜੀ ਹੋਈ ਨਜ਼ਰ ਆ ਰਹੀ ਹੈਗੀ ਹੈ। ਹਾਲਾਂਕਿ ਘਰ ਦੇ ਵਿੱਚ ਕੌਣ ਹੈ ਕੌਣ ਨਹੀਂ, ਇਹ ਹਾਲੇ ਤੱਕ ਜਿਹੜਾ ਉਹ ਨਹੀਂ ਪਤਾ ਲੱਗ ਪਾਇਆ, ਲੇਕਿਨ ਇਹ ਫਲੈਕਸ ਜਿਹੜੇ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਫਟਣਾ ਸ਼ੁਰੂ ਹੋ ਚੁੱਕੇ ਨੇ। ਤਾਂ ਇਹ ਪਾਸੀ ਰੋਡ ਤੇ ਸਥਿਤ 9C ਹੈ ਜੋ ਕਿ ਸਰਕਾਰੀ ਕੋਠੀ ਹੈ ਵਿਧਾਇਕ ਸਾਹਿਬ ਦੀ। ਤਾਂ ਇਸ ਵਕਤ ਉਹ ਤਸਵੀਰਾਂ ਜਿਹੜੀਆਂ ਨੇ ਉਹ ਵੇਖ ਪਾ ਰਹੇ ਹੋ ਔਰ ਦੋਨੋਂ ਗੇਟਾਂ ਦੀ ਤਰਫ ਜਿਹੜੀ ਹੈ ਇਸ ਵਕਤ ਪੁਲਿਸ ਲੱਗੀ ਹੋਈ ਹੈ। ਯਾਨੀ ਕਿ ਜੋ ਕਾਲ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਦਿੱਤੀ ਗਈ ਹੈਗੀ ਹੈ, ਉਸ ਨੂੰ ਲੈ ਕੇ ਸ਼ਾਇਦ ਪ੍ਰਸ਼ਾਸਨ ਦੀ ਇਹ ਪੂਰੀ ਤਿਆਰੀ ਹੈ। ਔਰ ਇਹ ਵੀ ਜਾਣਕਾਰੀ ਮਿਲ ਪਾਈ ਹੈ ਕਿ ਥਾਪਰ ਕਾਲਜ ਦੇ ਕੋਲੋਂ ਰਸਤਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈਗਾ, ਉੱਥੇ ਕਿਸੇ ਨੂੰ ਵੀ ਜਾਣ ਜਿਹੜੀ ਹੈ ਇਜਾਜ਼ਤ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ। ਔਰ ਜੋ ਪਠਾਨਮਾਜਰਾ ਦੇ ਵੱਲੋਂ ਅਪੀਲ ਕੀਤੀ ਗਈ ਸੀ ਆਪਣੇ ਸਮਰਥਕਾਂ ਨੂੰ ਲੈ ਕੇ ਕਿ ਜੇਕਰ ਤੁਸੀਂ ਮੈਨੂੰ ਚਾਹੁੰਦੇ ਹੋ, ਜੇਕਰ ਤੁਹਾਨੂੰ ਲੱਗ ਰਿਹਾ ਤਾਂ ਪੰਜਾਬ ਦੀ ਮੈਂ ਗੱਲ ਕਰ ਰਿਹਾ, ਤਾਂ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਜਿਹੜਾ ਉਹ ਡੀਸੀ ਦਫ਼ਤਰ ਤੇ ਪਟਿਆਲਾ ਦੇ ਐਸਐਸਪੀ ਦਫ਼ਤਰ ਦਾ ਘਿਰਾਵ ਕਰੋ। ਸਾਨੂੰ ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ। ਇਹ ਜ਼ਿਕਰ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਆਪਣੇ ਲਾਈਵ ਦੇ ਵਿੱਚ ਕਿਹਾ ਗਿਆ ਹੈਗਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਦੇਖ ਪਾ ਰਹੇ ਹੋ ਕਿ ਘਰ ਨੂੰ ਜੋ ਸਰਕਾਰੀ ਕੋਠੀ, ਉਹ ਸਰਕਾਰੀ ਕੋਠੀ ਦੇ ਬਾਹਰ ਪੁਲਿਸ ਲੱਗ ਚੁੱਕੀ ਹੈ ਔਰ ਅੰਦਰ ਆਉਣ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਕਿਸੇ ਨੂੰ ਵੀ ਦਿੱਤੀ ਨਹੀਂ ਜਾ ਰਹੀ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.